ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਹਾਂਜੀ, ਹੈਲੋ ਜੀ, ਲਾਈਵ ਨੂੰ ਚੱਲਦੇ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ ਜੀ। ਹਾਂਜੀ, ਆਜੋ ਜੀ ਲਾਈਵ ਦੇ ਵਿੱਚ। ਆਪਣੇ ਕੋਲੇ ਕੱਪੜੇ ਹੋਰ ਆ ਗਏ ਜੀ ਨਵੇਂ। ਕੱਲ੍ਹ ਨੂੰ ਤੁਹਾਨੂੰ ਵੀਡੀਓ ਮਿਲ ਜੂਗੀ ਜੀ ਕੱਪੜਿਆਂ ਵਾਲੀ। ਹੋਰ ਸੂਟ ਆ ਗਏ ਜੀ ਸਾਰੇ ਨਵੇਂ। ਕੱਲ੍ਹ ਨੂੰ ਦੇਵਾਂਗੇ ਜੀ ਵੀਡੀਓ ਸੂਟਾਂ ਵਾਲੀ। ਤੇ ਸ਼ੇਅਰ ਕਰ ਦਿਆ ਕਰੋ ਜੀ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਸੀਂ ਕਿੱਥੋਂ ਆਪਣੀ ਵੀਡੀਓ ਵੇਖਦੇ ਹੋ ਜੀ। ਆਪਾਂ ਦੁਕਾਨ ਤੇ ਸੀਗੇ, 1:30 ਵੱਜ ਗਿਆ, 1:45 ਹੋ ਗਏ। ਸਹਿਜ ਮੈਂ ਕਿਹਾ ਜਦੋਂ ਆਊਗਾ, ਚਲੋ ਆਪਾਂ ਉਹਦੇ ਘਰੇ ਜਾ ਵੜਾਂਗੇ। ਭਾਜੀ ਤੁਹਾਡੇ ਹੈ ਨਹੀਂ ਸੀ ਘਰੇ, ਫਿਰ ਆਪਾਂ ਇੱਧਰ ਹੀ ਬੈਠ ਗਏ ਇੱਥੇ। 1 ਵਜੇ ਚਲੀਆਂ ਗਈਆਂ ਸੀ ਕੁੜੀਆਂ ਕੱਪੜੇ ਵਾਲੀਆਂ, ਸਿਲਾਈ ਵਾਲੀਆਂ। ਚਲੋ ਮੈਂ ਪਈ ਸੀ ਪਹਿਲਾਂ, ਫਿਰ ਮੈਂ ਚਲੋ ਬਿੰਦ ਕੁ ਆਪਾਂ ਲਾਈਵ ਚਲਾਉਣੇ ਆ। ਹਾਂਜੀ, ਦੱਸਿਆ ਕਰੋ ਕਮੈਂਟ ਕਰਕੇ ਕਿੱਥੋਂ ਕਿੱਥੋਂ ਵੇਖਦੇ ਹੋ ਜੀ ਵੀਡੀਓ ਆਪਣੀ। ਪੱਛਮ ਵੀ ਹੋਰ ਆ ਗਈ ਹੈ ਜੀ ਆਪਣੇ ਕੋਲੇ, ਡਬਲ ਸ਼ੇਡ ਦੇ ਵਿੱਚ ਵੀ ਆ ਗਈ ਹੈ ਤੇ ਸਿੰਗਲ ਕਲਰ ਵੀ ਆ ਗਏ। ਅੱਸੂ ਦਾ ਮਹੀਨਾ ਚੜ੍ਹ ਗਿਆ ਜੀ, ਸੰਗਰਾਂਦ ਸੀਗੀ ਅੱਜ ਤੇ ਸਹਿਜ ਗਿਆ ਸੀ ਸਵੇਰੇ ਗੁਰਦੁਆਰੇ, ਤੁਹਾਡੇ ਭਾਜੀ ਵੀ ਗਏ ਸੀ। ਹੁਣ ਮੌਸਮ ਇੱਕਦਮ ਚੇਂਜ ਹੋ ਗਿਆ ਜੀ ਸਾਰਾ। ਦਿਨ ਵੀ ਅੱਗੇ ਨਾਲੋਂ ਬਹੁਤ ਛੋਟੇ ਹੋ ਗਏ।